ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਤੁਰਦਿਆਂ ਫਿਰਦਿਆਂ ਇਸ ਪੰਕਤੀ ਦਾ ਜਾਪ ਕਰਨਾ ਹੈ, ਤਾਂ ਮੰਨ ਕੇ ਚੱਲੋ ਕਿ ਮੰਗਣ ਤੋਂ ਪਹਿਲਾਂ ਹੀ ਤੁਹਾਡੀ ਹਰ ਅਰਦਾਸ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਦੀ ਕੁੱਲ ਬਾਣੀ ਹੀ ਤਾਰਨਹਾਰ ਹੈ। ਗੁਰਬਾਣੀ ਦਾ ਇੱਕ ਇੱਕ ਸ਼ਬਦ ਤੁਹਾਨੂੰ ਤਾਰਨ ਦੀ ਸਮਰੱਥਾ ਰੱਖਦਾ ਹੈ। ਪਰ ਅੱਜ ਇਸੇ ਹੀ ਪਵਿੱਤਰ ਗੁਰਬਾਣੀ ਦੇ ਵਿੱਚੋਂ ਦੋ ਪੰਕਤੀਆਂ ਅਜਿਹੀਆਂ ਤੁਹਾਨੂੰ ਦੱਸਣ ਵਾਲੇ ਹਾਂ, ਜਿਨ੍ਹਾਂ ਦਾ ਸਿਮਰਨ ਕਰਕੇ ਤੁਸੀਂ ਆਪਣੀ ਜ਼ਿੰਦਗੀ ਦਾ ਹਰ ਦੁੱਖ ਤੋਂ, ਤਕਲੀਫ ਤੋਂ ਛੁਟਕਾਰਾ ਪਾ ਸਕਦੇ ਹੋ, ਗੁਰੂ ਸਾਹਿਬਾਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਇਹਨਾਂ ਪੰਕਤੀਆਂ ਦਾ ਜਾਪ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਅੱਜ ਦੀ ਵੀਡੀਓ ਵਿੱਚ ਵਿਚਾਰ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜਿਸ ਵਿੱਚ ਇਹਨਾਂ ਪੰਕਤੀਆਂ ਦਾ ਜਾਪ ਕਰਨ ਨਾਲ ਉਸ ਪਰਿਵਾਰ ਦੇ ਨਾਲ ਕੀ ਵਾਪਰਿਆ, ਉਹਨਾਂ ਨੇ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਪ੍ਰਾਪਤ ਕੀਤੀ ਤੇ ਇਸ ਬਾਰੇ ਜਾਣ ਕੇ ਤੁਸੀਂ ਵੀ ਖੁਸ਼ ਹੋ ਜਾਓਗੇ ਤੇ ਨਾਲ ਹੈਰਾਨ ਵੀ ਰਹਿ ਜਾਓਗੇ। ਇਹ ਘਟਨਾ ਆਸਟ੍ਰੇਲੀਆ ਦੀ ਹੈ, ਜਿੱਥੇ ਪੰਜਾਬ ਦਾ ਹੀ ਇੱਕ ਨੌਜਵਾਨ ਪਲੰਬਰ ਦਾ ਕੰਮ ਕਰਦਾ ਸੀ। ਉਹ ਆਪਣੀ ਪਤਨੀ ਤੇ ਛੋਟੀ ਜਿਹੀ ਬੇਟੀ ਦੇ ਨਾਲ ਆਸਟ੍ਰੇਲੀਆ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ ਤੇ ਕਹਿੰਦੇ ਕਿ ਪਲੰਬਿੰਗ ਦਾ ਕੰਮ ਕਰਕੇ ਹੀ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਇਸ ਕੰਮ ਦੇ ਦੌਰਾਨ ਉਹਨਾਂ ਨੂੰ ਇੱਕ ਕੰਟਰੈਕਟ ਮਿਲਦਾ ਹੈ, ਜਿਸ ਵਿੱਚ ਇੱਕ ਗੋਰਾ ਤੇ ਗੋਰੀ ਦਾ ਘਰ ਉਸ ਕੰਟਰੈਕਟ ਦੇ ਅਧੀਨ ਮਿਲਿਆ ਸੀ। ਉਸ ਘਰ ਦੇ ਵਿੱਚ ਪਲੰਬਿੰਗ ਦਾ ਸਾਰਾ ਕੰਮ ਉਸਨੇ ਹੀ ਕਰਨਾ ਸੀ, ਪਰ ਗੋਰਾ ਤੇ ਗੋਰੀ ਉਹਨਾਂ ਨੂੰ ਇੱਕ ਹਿਦਾਇਤ ਦਿੱਤੀ ਕਿ ਜੋ ਵੀ ਕੰਮ ਕਰੇਗਾ ਉਸ ਦੇ ਪੈਸੇ ਤੂੰ ਉਸੇ ਦਿਨ ਲੈ ਕੇ ਜਾਵੇਂਗਾ। ਉਹਨਾਂ ਨੇ ਵੀ ਇਹ ਵੀ ਕਹਿ ਦਿੱਤਾ ਕਿ ਪਲੰਬਿੰਗ ਦੇ ਨਾਲ ਰਿਲੇਟਡ ਜੋ ਵੀ ਸਮਾਨ ਤੈਨੂੰ ਚਾਹੀਦਾ ਹੈ ਉਹ ਵੀ ਤੂੰ ਹੀ ਲੈ ਕੇ ਆਵੇਂਗਾ ਤੇ ਸ਼ਾਮ ਨੂੰ ਸਾਰਾ ਹਿਸਾਬ ਸਾਡੇ ਤੋਂ ਲੈ ਕੇ ਜਾਵੇਂਗਾ। ਅਸਲ ਵਿੱਚ ਉਹ ਗੋਰਾ ਤੇ ਗੋਰੀ ਬੱਚਿਆਂ ਤੋਂ ਕੋਲੋਂ ਦੂਰ ਰਹਿੰਦੇ ਸਨ, ਉਹਨਾਂ ਨੂੰ ਬੱਚਿਆਂ ਨੇ ਘਰੋਂ ਕੱਢ ਦਿੱਤਾ ਸੀ। ਇਸ ਕਰਕੇ ਉਹਨਾਂ ਨੂੰ ਅਲੱਗ ਤੋਂ ਘਰ ਲੈ ਕੇ ਰਹਿਣ ਲਈ ਮਜਬੂਰ ਹੋਣਾ ਪਿਆ ਸੀ, ਕਿਉਂਕਿ ਇਹ ਵਿਦੇਸ਼ਾਂ ਦਾ ਕਲਚਰ ਹੈ ਜਿੱਥੇ ਬੱਚੇ ਆਪਣੇ ਮਾਤਾ-ਪਿਤਾ ਨੂੰ ਸਾਂਭਣ ਦੀ ਬਜਾਏ ਉਹਨਾਂ ਨੂੰ ਘਰੋਂ ਕੱਢ ਦਿੰਦੇ ਹਨ ਤੇ ਓਲਡ ਏਜ ਬਿਰਧ ਆਸ਼ਰਮ ਵਿੱਚ ਭੇਜ ਦਿੰਦੇ ਹਨ। ਸੋ ਉਸ ਪੰਜਾਬੀ ਨੌਜਵਾਨ ਨੇ ਆਪਣਾ ਪਲੰਬਿੰਗ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਉਹ ਕੰਮ ਕਰਦਾ ਤੇ ਆਪਣੀ ਮਿਹਨਤ ਜੋ ਵੀ ਖਰਚਾ ਹੁੰਦਾ ਉਹਨਾਂ ਦੇ ਕੋਲੋਂ ਲੈ ਕੇ ਚਲਿਆ ਜਾਂਦਾ। 10 ਦਿਨ ਕੰਮ ਹੋਣ ਤੋਂ ਬਾਅਦ 11ਵੇਂ ਦਿਨ ਉਸ ਗੋਰੇ ਨੇ ਉਸ ਅੰਮ੍ਰਿਤਧਾਰੀ ਸਿੰਘ ਨੂੰ ਕਿਹਾ, ਕੱਲ੍ਹ ਤੋਂ ਤੁਸੀਂ ਕੰਮ ਤੇ ਨਾ ਆਇਓ। ਉਹ ਅੰਮ੍ਰਿਤਧਾਰੀ ਸਿੰਘ ਬੜਾ ਹੈਰਾਨ ਹੋਇਆ ਤੇ ਉਸਨੇ ਪੁੱਛਿਆ, ਅਜਿਹਾ ਕਿਉਂ? ਕੰਮ ਤਾਂ ਅਜੇ ਬਾਕੀ ਹੈ, ਪੂਰਾ ਨਹੀਂ ਹੋਇਆ। ਤਾਂ ਬਜ਼ੁਰਗ ਜੋੜੇ ਨੇ ਕਿਹਾ, ਅਸਲ ਵਿੱਚ ਸਾਡੇ ਕੋਲ ਪੈਸੇ ਖਤਮ ਹੋ ਗਏ, ਅਸੀਂ ਪੈਨਸ਼ਨ ਦੇ ਨਾਲ ਹੀ ਸਾਰਾ ਗੁਜ਼ਾਰਾ ਕਰਦੇ ਹਾਂ ਤੇ ਕੰਮ ਕਰਵਾ ਰਹੇ ਹਾਂ। ਹੁਣ ਅਗਲੇ ਮਹੀਨੇ ਜਦੋਂ ਪੈਨਸ਼ਨ ਆਵੇਗੀ, ਅਗਲਾ ਕੰਮ ਕਰਵਾ ਲਵਾਂਗੇ। ਇਹ ਸੁਣ ਕੇ ਅੰਮ੍ਰਿਤਧਾਰੀ ਸਿੰਘ ਬੜਾ ਹੈਰਾਨ ਹੋਇਆ ਤੇ 2 ਮਿੰਟ ਚੁੱਪ ਰਹਿਣ ਤੋਂ ਬਾਅਦ ਕੁਝ ਸੋਚ ਕੇ ਉਸਨੇ ਕਿਹਾ, ਚਲੋ ਜਦੋਂ ਪੈਸੇ ਹੋਏ ਉਦੋਂ ਦੇ ਦਿਓ। ਅੰਮ੍ਰਿਤਧਾਰੀ ਸਿੰਘ ਨੇ ਉਸ ਬਜ਼ੁਰਗ ਜੋੜੇ ਨੂੰ ਕਾਫੀ ਸਮਝਾਇਆ ਤੇ ਉਹਨਾਂ ਨੂੰ ਪੈਸੇ ਫੇਰ ਦੇਣ ਦੀ ਆਫਰ ਵੀ ਕੀਤੀ, ਪਰ ਉਸ ਬਜ਼ੁਰਗ ਜੋੜੇ ਨੇ ਮਨ੍ਹਾ ਕਰ ਦਿੱਤਾ। ਉਸ ਬਜ਼ੁਰਗ ਔਰਤ ਨੇ ਕਿਹਾ ਕਿ ਮੈਨੂੰ ਇੱਕ ਜਾਨਲੇਵਾ ਬਿਮਾਰੀ ਹੈ, ਜਿਸ ਕਰਕੇ ਮੈਨੂੰ ਨਾ ਕੱਲ੍ਹ ਦਾ ਵੀ ਪਤਾ ਨਹੀਂ ਕਿ ਮੈਂ ਜਿਉਣਾ ਹੈ ਜਾਂ ਮਰਨਾ। ਇਸ ਲਈ ਤੂੰ ਆਪਣਾ ਕੰਮ ਬੰਦ ਕਰ ਦੇ, ਅਗਲੇ ਮਹੀਨੇ ਜਦੋਂ ਪੈਨਸ਼ਨ ਆਵੇਗੀ ਅਸੀਂ ਫੋਨ ਕਰਕੇ ਬੁਲਾ ਲਵਾਂਗੇ ਤੇ ਬਾਕੀ ਕਹਿੰਦਾ ਕਿ ਕੰਮ ਪੂਰਾ ਤੇਰੇ ਕੋਲ ਹੀ ਕਰਵਾਵਾਂਗੇ। ਉਹ ਗੁਰਸਿੱਖ ਬੜਾ ਹੈਰਾਨ ਹੋਇਆ ਤੇ ਵਾਪਸ ਆਪਣੇ ਘਰੇ ਆ ਗਿਆ। ਘਰੇ ਆ ਕੇ ਜਦੋਂ ਪਰਿਵਾਰ ਨੂੰ ਸਾਰੀ ਗੱਲਬਾਤ ਦੱਸੀ ਤਾਂ ਉਸਦੀ ਛੋਟੀ ਜਿਹੀ ਧੀ ਜਿਹੜੀ 10 ਸਾਲ ਦੀ ਸੀ, ਕਹਿੰਦੀ ਕਿ ਪਾਪਾ ਜੀ, ਤੁਸੀਂ ਇੱਦਾਂ ਨਹੀਂ ਕਹਿਣਾ ਸੀ, ਤੁਸੀਂ ਉਹਨਾਂ ਤੋਂ ਪੈਸੇ ਮੰਗੇ ਹੀ ਕਿਉਂ? ਤੁਸੀਂ ਦਸਵੰਧ ਵੀ ਤਾਂ ਕੱਢਦੇ ਹੋ। ਜੇਕਰ ਤੁਸੀਂ 2 ਦਿਨ ਦਾ ਕੰਮ ਫ੍ਰੀ ਵਿੱਚ ਹੀ ਕਰ ਦਿੰਦੇ ਤਾਂ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਸੀ ਹੋਣਾ। ਤੁਸੀਂ ਸੋਚ ਲੈਂਦੇ ਹੋ ਦਸਵੰਧ ਦੇ ਪੈਸੇ ਤੁਸੀਂ ਉਸ ਬਜ਼ੁਰਗ ਜੋੜੇ ਨੂੰ ਦੇ ਰਹੇ ਹੋ। ਉਸ ਬਜ਼ੁਰਗ ਜੋੜੇ ਦੀ ਵੀ ਤਾਂ ਮਜਬੂਰੀ ਸੀ ਤੇ ਤੁਹਾਨੂੰ ਵੀ ਉਸ ਨੂੰ ਮਜਬੂਰੀ ਨੂੰ ਸਮਝਣਾ ਚਾਹੀਦਾ ਸੀ। ਉਹਨਾਂ ਦਾ ਕੰਮ ਕੰਪਲੀਟ ਕਰਕੇ ਹੀ ਆਉਣਾ ਚਾਹੀਦਾ ਸੀ। ਉਹ ਅੰਮ੍ਰਿਤਧਾਰੀ ਸਿੰਘ ਬੜਾ ਹੈਰਾਨ ਹੋਇਆ ਕਿ ਮੇਰੀ ਧੀ ਕਿੰਨੀ ਸਿਆਣੀ ਹੋ ਗਈ ਹੈ। ਅਗਲੇ ਦਿਨ ਉਹ ਅੰਮ੍ਰਿਤਧਾਰੀ ਸਿੰਘ ਸਾਰਾ ਸਮਾਨ ਲੈ ਕੇ ਫਿਰ ਤੋਂ ਉਹਨਾਂ ਦੇ ਘਰ ਪਹੁੰਚਿਆ। ਉਸ ਬਜ਼ੁਰਗ ਜੋੜੇ ਨੇ ਉਸ ਨੂੰ ਕਿਹਾ ਕਿ ਤੁਹਾਨੂੰ ਤਾਂ ਮਨ੍ਹਾ ਕੀਤਾ ਸੀ, ਤੁਸੀਂ ਫਿਰ ਆ ਗਏ। ਉਸ ਗੁਰਸਿੱਖ ਵੀਰ ਨੇ ਕਿਹਾ, ਅਸੀਂ ਤੁਹਾਡਾ ਕੰਮ ਫ੍ਰੀ ਕਰਾਂਗੇ, ਤੁਹਾਡੇ ਤੋਂ ਕੋਈ ਪੈਸਾ ਨਹੀਂ ਲਵਾਂਗੇ। ਉਹ ਫ੍ਰੀ ਦੇ ਵਿੱਚ ਕੰਮ ਕਰਵਾਉਣ ਵਿੱਚ ਰਾਜੀ ਨਹੀਂ ਸਨ, ਪਰ ਗੁਰਸਿੱਖ ਨੇ ਰਿਕੁਐਸਟ ਕੀਤੀ ਤੇ ਬਜ਼ੁਰਗ ਜੋੜਾ ਮੰਨ ਗਿਆ। ਉਸ ਗੁਰਸਿੱਖ ਨੇ ਪੂਰੇ ਹੀ 2 ਦਿਨਾਂ ਵਿੱਚ ਘਰ ਦਾ ਸਾਰਾ ਕੰਮ ਨਿਬੇੜ ਲਿਆ। ਸਾਰਾ ਕੰਮ ਨਿਬੇੜਨ ਤੋਂ ਬਾਅਦ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਜਦੋਂ ਉਹ ਸਿੰਕ ਵਿੱਚ ਹੱਥ ਧੋ ਰਿਹਾ ਸੀ, ਉਸ ਦਾ ਫੋਨ ਵੱਜਦਾ ਹੈ। ਫੋਨ 'ਤੇ ਇੱਕ ਰਿੰਗਟੋਨ ਲੱਗੀ ਹੋਈ ਸੀ ਜੋ ਕਿ ਕੀਰਤਨ ਰੂਪ ਦੇ ਵਿੱਚ ਗੁਰਬਾਣੀ ਦੀ ਹੀ ਇੱਕ ਪੰਕਤੀ ਸੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗੁਰਬਾਣੀ ਦੀ ਇਹ ਪੰਕਤੀ ਕੀਰਤਨ ਦੇ ਰੂਪ ਵਿੱਚ ਵੱਜ ਰਹੀ ਸੀ, ਪਰ ਉਹ ਗੁਰਸਿੱਖ ਫੋਨ ਨਹੀਂ ਚੱਕਦਾ ਸੀ ਕਿਉਂਕਿ ਉਸ ਦੇ ਹੱਥਾਂ ਨੂੰ ਸਾਬਣ ਲੱਗਿਆ ਹੋਇਆ ਸੀ। ਨਾ ਤਾਂ ਉਹ ਫੋਨ ਚੱਕ ਸਕਦਾ ਸੀ ਤੇ ਨਾ ਹੀ ਕੱਟ ਸਕਦਾ ਸੀ। ਉਸਨੇ ਸਾਇਲੈਂਟ ਵੀ ਨਾ ਕੀਤਾ। ਸੋ ਹੱਥ ਧੋਣ ਤੋਂ ਬਾਅਦ, ਸੁਕਾਉਣ ਤੋਂ ਬਾਅਦ ਉਸਨੇ ਉਹ ਕਾਲ ਰਿਸੀਵ ਕੀਤੀ, ਪਰ ਇੰਨੇ ਵਿੱਚ 30 ਸੈਕਿੰਡ ਦੀ ਰਿੰਗਟੋਨ ਕਈ ਵਾਰ ਵੱਜ ਚੁੱਕੀ ਸੀ। ਫੋਨ 'ਤੇ ਗੱਲਬਾਤ ਕਰਨ ਤੋਂ ਬਾਅਦ ਉਸ ਬਜ਼ੁਰਗ ਜੋੜੇ ਨੇ ਸਿੰਘ ਤੋਂ ਪੁੱਛਿਆ, ਤੁਹਾਡਾ Song choice ਬਹੁਤ ਵਧੀਆ ਹੈ, ਤੁਸੀਂ ਬਹੁਤ ਵਧੀਆ ਕਾਲਰ ਟਿਊਨ ਲਗਾਈ ਹੋਈ ਹੈ। ਤਾਂ ਉਸ ਅੰਮ੍ਰਿਤਧਾਰੀ ਸਿੰਘ ਨੇ ਕਿਹਾ, ਜੀ ਇਹ Song ਨਹੀਂ ਹੈ, ਇਹ ਮੇਰੇ ਗੁਰੂਆਂ ਦੀ ਬਾਣੀ ਹੈ। ਇਹ ਸ਼ਬਦ ਹੁਣ ਤਾਂ ਉਹਨਾਂ ਨੇ ਪਹਿਲੀ ਵਾਰ ਹੀ ਸੁਣਿਆ ਸੀ।
ਇਸ ਕਰਕੇ ਉਹਨਾਂ ਨੇ ਥੋੜ੍ਹੀ ਹੈਰਾਨੀ ਜਤਾਈ ਤੇ ਸਮਝਣ ਦੀ ਦਿੱਕਤ ਆਈ, ਜਿਸ 'ਤੇ ਸਿੰਘ ਨੇ ਥੋੜ੍ਹੇ ਸਮੇਂ ਵਿੱਚ ਆਪਣੇ ਗੁਰੂ ਸਾਹਿਬਾਨਾਂ ਦੇ ਬਾਰੇ, ਗੁਰਬਾਣੀ ਬਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਦੱਸਿਆ। ਜਦੋਂ ਉਹ ਉੱਥੋਂ ਜਾਣ ਲੱਗਾ ਤਾਂ ਉਸ ਬਜ਼ੁਰਗ ਜੋੜੇ ਨੇ ਕਿਹਾ, ਸਾਨੂੰ ਵੀ ਇਹ Song ring tune send ਕਰ ਦਿਓ, ਸਾਨੂੰ ਬੜੀ ਵਧੀਆ ਲੱਗੀ ਹੈ। ਸਿੰਘ ਨੇ ਉਹ ਟਿਊਨ ਹੀ ਨਹੀਂ, ਨਾਲ ਹੀ ਪੂਰਾ sukhmani sahib ਦਾ ਪਾਠ ਉਸ ਬਜ਼ੁਰਗ ਜੋੜੇ ਦੇ ਫੋਨ ਵਿੱਚ ਭਰ ਦਿੱਤਾ। ਉਹਨਾਂ ਨੇ ਕਿਹਾ, ਇਹ ਬਹੁਤ ਛੋਟੀ ਟਿਊਨ ਹੈ ਕਿ ਤੁਸੀਂ ਪੂਰਾ Song ਜਾਂ ਪੂਰੀ ਟਿਊਨ ਭੇਜ ਸਕਦੇ ਹੋ? ਤਾਂ ਉਸ ਗੁਰਸਿੱਖ ਨੇ ਪੂਰਾ ਹੀ ਜਦੋਂ ਪਾਠ ਭੇਜ ਦਿੱਤਾ ਕਿ ਤੁਸੀਂ ਇਸ ਨੂੰ ਸੁਣ ਲਿਆ ਕਰੋ, ਪਰ ਜੇਕਰ ਤੁਹਾਡੇ ਕੋਲ ਸਮਾਂ ਨਾ ਹੋਇਆ ਤਾਂ ਤੁਸੀਂ ਸੁਣ ਨਹੀਂ ਪਾਓਗੇ। ਉਹਨਾਂ ਨੇ ਪੁੱਛਿਆ, ਕਿਉਂ, ਅਜਿਹਾ ਕਿਉਂ ਕਹਿੰਦੇ ਹੋ? ਸਿੰਘ ਨੇ ਕਿਹਾ, ਇਸ ਦੀ ਲੈਂਥ 1.25 ਘੰਟਾ ਹੈ। ਪਰ ਬਜ਼ੁਰਗ ਜੋੜੇ ਨੇ ਕਿਹਾ, ਸਾਡੇ ਕੋਲ ਸਾਰਾ ਦਿਨ ਕਰਨ ਵਾਸਤੇ ਹੈ ਵੀ ਕੀ, ਆਰਾਮ ਨਾਲ ਸੁਣ ਲਿਆ ਕਰਾਂਗੇ। ਤਾਂ ਉਹਨਾਂ ਨੇ ਕਹਿਣ 'ਤੇ ਅੰਮ੍ਰਿਤਧਾਰੀ ਸਿੰਘ ਨੇ YouTube 'ਤੇ ਜਾ ਕੇ ਉਸ ਆਵਾਜ਼ ਵਾਲਾ ਪਾਠ ਲੱਭ ਕੇ ਉਸ ਦਾ ਲਿੰਕ ਬਜ਼ੁਰਗ ਜੋੜੇ ਨੂੰ ਸ਼ੇਅਰ ਕਰ ਦਿੱਤਾ। ਇਸ ਵੀਡੀਓ ਵਿੱਚ ਖਾਸ ਗੱਲ ਇਹ ਸੀ ਕਿ ਬਾਣੀ ਦੇ ਨਾਲ-ਨਾਲ ਅੰਗਰੇਜ਼ੀ ਦੇ ਅਰਥ ਵੀ ਆ ਰਹੇ ਸਨ। ਉਸ ਤੋਂ ਬਾਅਦ ਉਹ ਬਜ਼ੁਰਗ ਜੋੜਾ ਦਿਨ ਰਾਤ ਉਸ ਬਾਣੀ ਨੂੰ ਸੁਣਦਾ ਰਹਿੰਦਾ। ਪਹਿਲਾਂ ਤਾਂ ਉਹਨਾਂ ਨੂੰ ਕੁਝ ਸਮਝ ਨਾ ਆਇਆ, ਪਰ ਸੁਣ ਕੇ ਉਹਨਾਂ ਨੂੰ ਬੜਾ ਆਨੰਦ ਪ੍ਰਾਪਤ ਹੁੰਦਾ ਸੀ। ਫਿਰ ਉਹਨਾਂ ਨੇ ਨਾਲ-ਨਾਲ ਆਪਣੇ ਫੋਨ 'ਤੇ ਵੇਖਿਆ ਕਰਨਾ ਕਿ ਉਸ ਦੇ ਅਰਥ ਵੀ ਆਉਂਦੇ ਹਨ ਤੇ ਉਹਨਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ। ਇਸ ਤਰੀਕੇ ਨਾਲ ਉਹਨਾਂ ਨੂੰ ਬੜਾ ਆਨੰਦ ਮਿਲਦਾ। ਪਾਠ ਸੁਣਦੇ ਰਹੇ, ਫਿਰ ਹੌਲੀ-ਹੌਲੀ ਕਰਕੇ ਅਰਥ ਵੀ ਉਹਨਾਂ ਨੇ ਪੜ੍ਹਨੇ ਸ਼ੁਰੂ ਕਰ ਦਿੱਤੇ ਤੇ ਜਦੋਂ ਅਰਥ ਪੜ੍ਹੇ ਤਾਂ ਹੈਰਾਨ ਰਹਿ ਗਏ ਕਿ ਇੰਨੀਆਂ ਡੂੰਘੀਆਂ ਗੱਲਾਂ, ਇੰਨੀਆਂ ਡੂੰਘੀਆਂ ਤੇ ਚਮਤਕਾਰੀ ਗੱਲਾਂ ਹਨ ਕਿ ਕੁਝ ਵੀ ਹੋ ਸਕਦਾ ਹੈ। ਉਹਨਾਂ ਨੇ ਫਿਰ ਗੁਰੂ ਅਰਜਨ ਦੇਵ ਜੀ ਦੇ ਬਾਰੇ ਗੂਗਲ 'ਤੇ ਸਰਚ ਕੀਤਾ, ਸਿੱਖੀ ਜੀਵਨ ਉਹਨਾਂ ਦਾ ਪੜ੍ਹਿਆ, ਸਿੱਖ ਧਰਮ ਬਾਰੇ ਜਾਣ ਕੇ ਬੜੇ ਹੈਰਾਨ ਹੋਏ। ਬਾਕੀ ਗੱਲ ਹੁੰਦੀ ਹੈ ਭਾਵਨਾ ਦੀ। ਜਦੋਂ ਇਨਸਾਨ ਇੱਕ ਕਦਮ ਪਰਮਾਤਮਾ ਵੱਲ ਚੱਲਦਾ ਹੈ ਤਾਂ ਪਰਮਾਤਮਾ ਜਿਹੜੇ ਹਨ 99 ਕਦਮ ਆਪ ਚੱਲ ਕੇ ਇਨਸਾਨ ਦੀ ਆ ਕੇ ਬਾਂਹ ਫੜ ਲੈਂਦੇ ਹਨ। ਸੋ ਉਸ ਬਜ਼ੁਰਗ ਜੋੜੇ ਦੀ ਲਿਵ ਪਰਮਾਤਮਾ ਵਿੱਚ ਲੱਗ ਗਈ। ਉਸ ਬਾਣੀ ਦੇ ਵਿੱਚੋਂ ਆਨੰਦ ਆਉਣਾ ਸ਼ੁਰੂ ਹੋ ਗਿਆ। ਉਹਨਾਂ ਦੀ ਡੇਲੀ ਰੂਟੀਨ ਬਣ ਚੁੱਕੀ ਸੀ। ਤਕਰੀਬਨ 3 ਮਹੀਨੇ ਉਹਨਾਂ ਨੇ ਇੱਦਾਂ ਹੀ ਪਾਠ ਕੀਤਾ। ਇਸ ਤਰੀਕੇ ਨਾਲ ਉਸ ਬਜ਼ੁਰਗ ਬੀਬੀ ਦਾ ਘਰ ਵਿੱਚ ਹੀ ਜਿਹੜੀ ਉਹ ਨਾਮੁਰਾਦ ਬਿਮਾਰੀ ਸੀ, ਠੀਕ ਹੋਣੀ ਸ਼ੁਰੂ ਹੋ ਗਈ ਸੀ। ਪਤਾ ਨਹੀਂ ਕਿ ਇਸ ਦੇ ਵਿੱਚ ਉਹਨਾਂ ਨੂੰ ਕੀ ਲੱਗਾ, ਪਰ ਉਹਨਾਂ ਨੇ ਫਿਰ ਜਦੋਂ ਆਪਣੀਆਂ ਰਿਪੋਰਟਾਂ ਤੇ ਸਕੈਨ ਵਗੈਰਾ ਕਰਵਾਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਤਾਂ ਇੱਕ ਭਿਆਨਕ ਬਿਮਾਰੀ ਤੋਂ ਗ੍ਰਸਤ ਸੀ, ਪਰ ਮੈਂ 2 ਦਿਨ ਪਹਿਲਾਂ ਹੀ ਰਿਪੋਰਟਾਂ ਕਰਵਾਈਆਂ ਹਨ ਤਾਂ ਉਹਨਾਂ ਵਿੱਚ ਤਾਂ ਕੁਝ ਵੀ ਨਹੀਂ ਆਇਆ। ਉਹ ਰਿਪੋਰਟਾਂ ਵੇਖ ਕੇ ਹੁਣ ਡਾਕਟਰ ਵੀ ਹੈਰਾਨ ਰਹਿ ਗਏ ਸਨ। ਫਿਰ ਉਹਨਾਂ ਨੇ ਕੀ ਕੀਤਾ ਕਿ ਉਸ ਗੁਰਸਿੱਖ ਵੀਰ ਨੂੰ ਆਪਣੇ ਘਰੇ ਬੁਲਾਇਆ ਤੇ ਕਿਹਾ, ਤੇ ਨਾਲ ਹੀ ਉਸ ਦਾ ਧੰਨਵਾਦ ਕੀਤਾ ਤੇ ਸਾਰੀ ਗੱਲਬਾਤ ਉਸ ਨੂੰ ਦੱਸੀ ਕਿ ਇਸ ਤਰ੍ਹਾਂ ਜਿਹੜੀ ਮੈਨੂੰ ਨਾਮੁਰਾਦ ਬਿਮਾਰੀ ਸੀ ਉਸ ਦੇ ਕੋਲੋਂ ਕਿਵੇਂ ਛੁਟਕਾਰਾ ਹੋ ਗਿਆ ਹੈ, ਤੁਹਾਡੀ ਬਾਣੀ ਨੇ ਬਹੁਤ ਅਸਰ ਕੀਤਾ ਹੈ। ਇਸ ਤਰੀਕੇ ਨਾਲ ਉਹ ਬਜ਼ੁਰਗ ਜੋੜਾ ਅੱਜ ਵੀ ਬਿਲਕੁਲ ਤੰਦਰੁਸਤ ਹਨ। ਉਹਨਾਂ ਦੀ ਬਿਮਾਰੀ ਨੂੰ ਵੇਖ ਕੇ ਤਾਂ ਡਾਕਟਰ ਵੀ ਹੈਰਾਨ ਸਨ ਕਿ ਪਹਿਲਾਂ ਰਿਪੋਰਟਾਂ ਇੰਨੀਆਂ ਖਰਾਬ ਸਨ ਤਾਂ ਇੱਕਦਮ ਇੰਨੀ ਜ਼ਿਆਦਾ ਸਹੀ ਰਿਪੋਰਟ ਕਿਵੇਂ ਆ ਗਈ, ਤੁਸੀਂ ਦਵਾਈ ਕਿੱਥੋਂ ਲੈਂਦੇ ਹੋ? ਉਹਨਾਂ ਨੇ ਕਿਹਾ, ਅਸੀਂ ਦਵਾਈ ਤਾਂ ਕਿਧਰਿਓਂ ਨਹੀਂ ਲਈ, ਬਸ ਅਸੀਂ ਪਰਮਾਤਮਾ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਸਾਧ ਸੰਗਤ ਜੀ, ਅਸੀਂ ਬਾਣੀ ਤੇ ਯਕੀਨ ਨਹੀਂ ਕਰਦੇ, ਪਰ ਸਾਨੂੰ ਕਰਕੇ ਵੇਖਣਾ ਚਾਹੀਦਾ ਹੈ। ਸਾਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ। ਉਸ ਬਜ਼ੁਰਗ ਜੋੜੇ ਦੀਆਂ ਇਹ ਗੱਲਾਂ ਸੁਣ ਕੇ ਫਿਰ ਅੰਮ੍ਰਿਤਧਾਰੀ ਸਿੰਘ ਭਾਵੁਕ ਹੋਇਆ ਤੇ ਸੱਚਮੁੱਚ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੋਚਿਆ ਕਿ ਤੁਹਾਡੇ ਤੇ ਕਿਰਪਾ ਕਰ ਦਿੱਤੀ ਹੈ। ਉਸਨੇ ਸੋਚਿਆ ਮੈਂ ਆਪਣਾ ਫਰਜ਼ ਅਦਾ ਕੀਤਾ ਹੈ, ਤੁਸੀਂ ਇਸ ਲਈ ਸ਼ੁਕਰਾਨਾ ਗੁਰੂ ਘਰ ਜਾ ਕੇ ਜ਼ਰੂਰ ਕਰਕੇ ਆਇਓ। ਫਿਰ ਉਹ ਬਜ਼ੁਰਗ ਜੋੜਾ ਗੁਰੂ ਘਰੇ ਗਿਆ ਤੇ ਉਹਨਾਂ ਨੇ ਜਾ ਕੇ ਉੱਥੇ ਨਮਸਤਕ ਕੀਤੀ ਤੇ ਇਹਨਾਂ ਨੇ ਇਹ ਵੀ ਸੋਚਿਆ ਕਿ ਅਸੀਂ ਅੰਮ੍ਰਿਤਸਰ ਜਾਵਾਂਗੇ, ਉੱਥੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਵਾਂਗੇ। ਸੋ ਸਾਧ ਸੰਗਤ ਜੀ, ਇਸ ਤਰੀਕੇ ਨਾਲ ਪਰਮਾਤਮਾ ਜੀ ਕਿਵੇਂ ਸਾਡੀ ਮਦਦ ਕਰਦੇ ਹਨ, ਸਾਡੇ ਦੁੱਖਾਂ ਨੂੰ ਕੱਟਣਹਾਰ ਹਨ, ਤਾਰਨਹਾਰ ਹਨ ਸਾਨੂੰ। ਇਸ ਲਈ ਹਮੇਸ਼ਾ ਹੀ ਆਪਣੇ ਮੁਖ ਤੋਂ ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਵੋ, ਦੋ ਪੰਕਤੀਆਂ ਦਾ ਜਾਪ ਤੁਸੀਂ ਰੋਜ਼ ਹੀ ਕਰਕੇ ਵੇਖਿਓ। ਅੰਮ੍ਰਿਤ ਵੇਲੇ ਉੱਠ ਕੇ ਇਸ ਪੰਕਤੀ ਦਾ ਜਾਪ ਕਰਿਆ ਕਰਿਓ ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਕਿਵੇਂ ਹੋਵੇਗੀ। ਸ਼ੁਰੂਆਤ ਵਿੱਚ ਥੋੜ੍ਹਾ ਜਿਹਾ ਮਨ ਡੋਲਦਾ ਹੀ ਹੁੰਦਾ ਹੈ, ਇੱਧਰ ਉੱਧਰ ਭਟਕਦਾ ਹੈ। ਇਸ ਕਰਕੇ ਤੁਸੀਂ ਜਾਪ ਕਰਦੇ ਰਹਿਣਾ ਹੈ, ਮਨ ਟਿਕਣਾ ਸ਼ੁਰੂ ਹੋ ਜਾਵੇਗਾ, ਮਨ ਬਾਣੀ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ ਤਾਂ ਫਿਰ ਵੇਖਿਓ ਗੁਰੂ ਸਾਹਿਬ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗਣੀ। ਵਾਹਿਗੁਰੂ ਜੀ।